ਹਾਂਜੀ ਦੋਸਤੋ, ਤੁਹਾਨੂੰ ਯਾਦ ਹੈ ਜਦੋਂ ਆਪਾਂ ਸਕੂਲ ਵਿੱਚ ਪੜ੍ਹਦੇ ਹੁੰਦੇ ਸੀ ਤਾਂ ਫਾਈਨਲ ਇਮਤਿਹਾਨ ਹੋਣ ਤੋਂ ਪਹਿਲਾਂ ਸਾਡੇ ਛੋਟੇ-ਛੋਟੇ ਇਮਤਿਹਾਨ ਲਏ ਜਾਂਦੇ ਸਨ। ਉਹ ਇਮਤਿਹਾਨ ਕਿਉਂ ਲਏ ਜਾਂਦੇ ਸਨ? ਉਹ ਇਮਤਿਹਾਨ ਇਸ ਕਰਕੇ ਲਏ ਜਾਂਦੇ ਸਨ ਤਾਂ ਜੋ ਅਸੀਂ ਫਾਈਨਲ ਇਮਤਿਹਾਨ ਵਧੀਆ ਕਰ ਸਕੀਏ। ਪਰ ਜਦੋਂ ਸਾਨੂੰ ਪਰਮਾਤਮਾ ਇਮਤਿਹਾਨ ਪਾ ਦਿੰਦਾ ਹੈ, ਅਸੀਂ ਕਿਉਂ ਡਰ ਜਾਂਦੇ ਹਾਂ, ਕਿਉਂ ਘਬਰਾ ਜਾਂਦੇ ਹਾਂ? ਜਦੋਂ ਕੋਈ ਇਮਤਿਹਾਨ ਆਉਂਦਾ ਹੈ ਤਾਂ ਸੋਚਿਆ ਕਰੋ, ਪਰਮਾਤਮਾ ਨੇ ਸਾਨੂੰ ਕੁਝ ਵੱਡਾ ਦੇਣਾ ਹੁੰਦਾ ਹੈ, ਇਸ ਕਰਕੇ ਉਹ ਸਾਡੇ ਇਮਤਿਹਾਨ ਲੈ ਰਿਹਾ ਹੈ। ਜੋ ਸਾਨੂੰ ਖੁਸ਼ੀਆਂ ਦੇਣੀਆਂ ਹੁੰਦੀਆਂ ਹਨ, ਅਸੀਂ ਉਹਨਾਂ ਖੁਸ਼ੀਆਂ ਦੇ ਕਾਬਲ ਹੈਗੇ ਹਾਂ, ਉਹਨਾਂ ਦੇ ਹੱਕਦਾਰ ਹੈਗੇ ਹਾਂ। ਤੁਸੀਂ ਖੁਦ ਹੀ ਸੋਚੋ, ਜੇਕਰ ਜ਼ਿੰਦਗੀ ਵਿੱਚ ਦੁੱਖ ਜਾਂ ਇਮਤਿਹਾਨ ਨਾ ਲਏ ਜਾਣ ਤਾਂ ਇਸ ਤੋਂ ਇਲਾਵਾ ਕੋਈ ਹੋਰ ਰਸਤਾ ਹੈਗਾ ਕਿ ਜਿਸ ਰਾਹੀਂ ਪਰਖਿਆ ਜਾ ਸਕਦਾ ਸਾਨੂੰ? ਕਿਉਂਕਿ ਸੁੱਖ ਵਿੱਚ ਕਦੇ ਵੀ ਬੰਦੇ ਦੀ ਪਰਖ ਨਹੀਂ ਹੁੰਦੀ, ਜਿਹੜੀ ਪਰਖ ਆ ਦੁੱਖ ਵਿੱਚ ਹੀ ਹੁੰਦੀ ਆ। ਕਿਉਂਕਿ ਜਦੋਂ ਖੁ- ਬੰਦਾ ਖੁਸ਼ ਹੁੰਦਾ ਜਾਂ ਉਹਦੇ ਕੋਲ ਸੁੱਖ ਹੁੰਦੇ ਆ, ਉਸ ਨੂੰ ਹਰ ਕੋਈ ਚੰਗਾ ਹੀ ਕਹਿੰਦਾ। ਜਦੋਂ ਬੰਦੇ ਦੇ ਉੱਤੇ ਦੁੱਖ ਦੀ ਘੜੀ ਆ ਕੇ ਪੈਂਦੀ ਆ ਜਾਂ ਦੁਖੀ ਹੁੰਦਾ, ਉਦੋਂ ਹੀ ਉਸ ਇਨਸਾਨ ਵਿੱਚ ਕਮੀਆਂ ਕੱਢੀਆਂ ਜਾਂਦੀਆਂ, ਉਦੋਂ ਹੀ ਉਸ ਨੂੰ ਗੱਲਾਂ ਕੀਤੀਆਂ ਜਾਂਦੀਆਂ। ਕਿਉਂਕਿ ਦੁੱਖ ਦੀ ਘੜੀ ਜਿਹੜੀ ਆ, ਉਸ ਵਿੱਚ ਹੀ ਇੱਕ ਇਨਸਾਨ ਦੂਸਰੇ ਇਨਸਾਨ ਦੀ ਪਰਖ ਕਰ ਸਕਦਾ ਵਾ। ਇਸ ਕਰਕੇ ਸਾਨੂੰ ਕਦੇ ਵੀ ਦੁੱਖਾਂ ਤੋਂ ਘਬਰਾਉਣਾ ਨਹੀਂ ਚਾਹੀਦਾ, ਸਾਨੂੰ ਵਾਹਿਗੁਰੂ 'ਤੇ ਭਰੋਸਾ ਰੱਖਣਾ ਚਾਹੀਦਾ। ਕਿਉਂਕਿ ਜਿਹੜੇ ਦੁੱਖ ਆ ਨਾ, ਉਹ ਵੀ ਚੰਗੇ ਹੀ ਹੁੰਦੇ, ਕਿਉਂਕਿ ਉਹ ਇਸ ਕਰਕੇ ਕਿਉਂਕਿ ਇੱਕ ਤਾਂ ਇਨਸਾਨ ਦੀ ਪਰਖ ਹੋ ਜਾਂਦੀ ਆ, ਇੱਕ ਵਾਹਿਗੁਰੂ ਦੇ ਨਾਲ ਜਿਹੜੀ ਸਾਡੀ ਸਾਂਝ ਪੈ ਜਾਂਦੀ ਹੈ, ਅਸੀਂ ਵਾਹਿਗੁਰੂ ਦਾ ਨਾਮ ਸਿਮਰਨ ਜਪਣ ਲੱਗ ਪੈਂਦੇ ਹਾਂ। ਅਤੇ ਜੇਕਰ ਅਸੀਂ ਵਾਹਿਗੁਰੂ ਦਾ ਨਾਮ ਸਿਮਰਨ ਜਪਦੇ ਹਾਂ, ਜੇ ਦੁੱਖ ਵਾਹਿਗੁਰੂ ਨੇ ਦਿੱਤੇ ਆ ਤਾਂ ਸੁੱਖ ਵੀ ਵਾਹਿਗੁਰੂ ਨੇ ਹੀ ਦੇਣੇ ਆ। ਦੁੱਖ ਜਿਹੜੇ ਆ ਉਹ ਬਹੁਤਾ ਚਿਰ ਨਹੀਂ ਠਹਿਰਦੇ, ਚਲੋ ਛੇ ਮਹੀਨੇ, ਸਾਲ, ਕੁਝ ਸਮਾਂ ਪਾ ਕੇ ਉਹ ਦੁੱਖ ਜਿਹੜਾ ਵਾ ਉਹ ਖੁਸ਼ੀਆਂ ਵਿੱਚ ਬਦਲ ਜਾਂਦੇ ਆ, ਕਿਉਂਕਿ ਬੰਦੇ ਦਾ ਸਦਾ ਸਮਾਂ ਜਿਹੜਾ ਇੱਕੋ ਜਿਹਾ ਨਹੀਂ ਰਹਿੰਦਾ ਹੈਗਾ। ਅਤੇ ਦੇ ਘਰ ਦੇਰ ਹੈ, ਅੰਧੇਰ ਤਾਂ ਨਹੀਂ ਹੈਗਾ। ਇਸ ਕਰਕੇ ਵਾਹਿਗੁਰੂ ਜੀ ਜ਼ਰੂਰ ਸੁਣਦੇ ਹਨ। ਅਤੇ ਵਾਹਿਗੁਰੂ ਜੀ, ਤੁਸੀਂ ਦੱਸਿਓ ਸਾਡੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਅਤੇ ਇਸ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।